ਸਤਿ ਸ਼੍ਰੀ ਅਕਾਲ ਜੀ, Canada news bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਸਨੋਸਟਾਰਮ ਕਾਰਨ ਯਾਤਰਾ ਕਰਨਾ ਹੋਇਆ ਮੁਸ਼ਕਿਲ, ਸਸਕੇਚੁਆਨ ਦੇ ਵਿੱਚ ਵਿਆਪਕ ਸੜਕਾਂ ਹੋਈਆਂ ਬੰਦ। ਬਾਡੀ ਸ਼ਾਪ ਕੈਨੇਡਾ ਨੇ ਸਟੋਰਾਂ ਨੂੰ ਬੰਦ ਕਰਨ ਦਾ ਕੀਤਾ ਐਲਾਨ, ਕੈਨੇਡਾ ਭਰ ਦੇ ਵਿੱਚ ਤੇਤੀ ਸਟੋਰ ਕੀਤੇ ਜਾਣਗੇ ਬੰਦ। ਅਗਲੇ ਸਾਲ ਤੋਂ ਇਲੈਕਟ੍ਰਿਕ ਵਾਹਨ ਦੇ ਮਾਲਕ ਵੀ ਦੇਣਗੇ ਟੈਕਸ, ਵਾਹਨ ਮਾਲਕਾਂ ਦੀ ਵੱਧ ਗਈ ਚਿੰਤਾ। ਈਵੀ ਵਾਹਨ ਮਾਲਕਾਂ ਦੀ ਵਧੀ ਚਿੰਤਾ, ਅਗਲੇ ਸਾਲ ਤੋਂ ਇਲੈਕਟ੍ਰੋਨਿਕ ਵਾਹਨ ਮਾਲਕ ਵੀ ਦੇਣਗੇ ਟੈਕਸ। ਤੇ ਹੁਣ ਖਬਰਾਂ ਵਿਸਥਾਰ ਨਾਲ। ਸੀਜ਼ਨ ਦੀ ਸਭ ਤੋਂ ਵੱਡੀ ਬਰਫ਼ਬਾਰੀ ਕਾਰਨ ਕਈ ਮੁਸ਼ਕਲਾਂ ਆ ਰਹੀਆਂ ਨੇ। ਸਨੋਸਟਾਰਮ ਦੇ ਮੱਦੇਨਜ਼ਰ ਯਾਤਰਾ ਬਹੁਤ ਮੁਸ਼ਕਲ ਅਤੇ ਬਿਲਕੁਲ ਅਸੰਭਵ ਹੋ ਰਹੀ ਹੈ। ਡੂੰਘੀ ਬਰਫ਼ਬਾਰੀ ਅਤੇ ਮਾੜੀ ਵਿਜ਼ਿਬਿਲਟੀ ਦੇ ਨਤੀਜੇ ਵਜੋਂ ਬੀਤੀ ਦੇਰ ਰਾਤ ਸਸਕੇਚੁਆਨ ਅਤੇ ਮੈਨੀਟੋਬਾ ਦੇ ਦੱਖਣੀ ਭਾਗਾਂ ਵਿੱਚ ਵਿਆਪਕ ਸੜਕਾਂ ਬੰਦ ਹੋ ਗਈਆਂ। ਸਨੋਸਟਾਰਮ ਕਾਰਨ ਹਾਈਵੇ ਤੇ ਸਫ਼ਰ ਕਰਨ ਵਾਲਿਆਂ ਨੂੰ ਵੀ ਚੇਤਾਵਨੀ ਦਿੱਤੀ ਜਾ ਰਹੀ ਹੈ। ਸਨੋਸਟਾਰਮ ਦੇ ਦੂਜੇ ਦਿਨ ਵੀ ਬੈਟਲਫੋਰਡ ਅਤੇ ਕਿੰਡਰਸਲੇ ਵਰਗੇ ਖੇਤਰਾਂ ਦੇ ਆਲੇ-ਦੁਆਲੇ ਦੇ ਹਾਈਵੇ ਬੰਦ ਨੇ। ਹਾਈਵੇ ਹੌਟਲਾਈਨ ਦੁਆਰਾ ਸਫ਼ਰ ਕਰਨ ਲਈ ਇਹਨਾਂ ਦੀ ਸਿਫਾਰਿਸ਼ ਨਹੀਂ ਕੀਤੀ ਗਈ। ਵਾਤਾਵਰਣ ਅਤੇ ਜਲਵਾਯੂ ਪਰਿਵਰਤਨ ਕੈਨੇਡਾ ਦੇ ਅਨੁਸਾਰ ਮੱਧ ਅਤੇ ਦੱਖਣੀ ਸਸਕੇਚੁਆਨ ਦੇ ਖੇਤਰਾਂ ਵਿੱਚ ਕੁੱਲ ਬਰਫ਼ਬਾਰੀ ਚਾਲੀ ਸੈਂਟੀਮੀਟਰ ਤੱਕ ਪਹੁੰਚਣ ਦੀ ਸੰਭਾਵਨਾ ਹੈ, ਜਿਸ ਵਿੱਚ ਸੱਠ ਤੋਂ ਸੱਤਰ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਚੱਲਣਗੀਆਂ। ਸਸਕੇਟੂਨ, ਬੈਟਲਫੋਰਡ ਅਤੇ ਕਿੰਡਰਸਲੇ ਦੇ ਆਲੇ-ਦੁਆਲੇ ਦੇ ਹਾਈਵੇ ਆਵਾਜਾਈ ਪੱਖੋਂ ਬੰਦ ਹੋਣ ਦੀ ਸਿਫਾਰਿਸ਼ ਨਹੀਂ ਕੀਤੀ ਜਾਂਦੀ। ਉੱਤਰੀ ਬੈਟਲਫੋਰਡ ਨੂੰ ਛੱਡਣ ਵਾਲਾ ਹਾਈਵੇ ਸੋਲਾਂ ਐਤਵਾਰ ਨੂੰ ਸਵੇਰੇ ਪੌਣੇ ਗਿਆਰਾਂ ਵਜੇ ਤੱਕ ਬੰਦ ਰਿਹਾ। ਕਿੰਡਰਸਲੇ ਦੇ ਹੋਟਲ ਵੀ ਬੀਤੇ ਦਿਨੀ ਮੌਸਮ ਦੇ ਮੱਦੇਨਜ਼ਰ ਫੁੱਲ ਸਨ। ਗੋਡਿਆਂ ਤੱਕ ਬਰਫ਼ਬਾਰੀ ਹੋਣ ਦੇ ਕਾਰਨ ਲੋਕ ਡਰਾਈਵਿੰਗ ਕਰਦੇ ਹੋਏ ਵੀ ਕੰਬ ਰਹੇ ਸਨ। ਮੌਸਮ ਕਾਰਨ ਸ਼ਹਿਰ ਵਿੱਚ ਗੱਡੀ ਚਲਾਉਣ ਲਈ ਵੀ ਬਹੁਤ ਮੁਸ਼ਕਿਲ ਹੋ ਰਹੀ ਸੀ। ਹੋਟਲ 'ਚ ਰੁਕੇ ਹੋਏ ਗੈਸਟ ਸੜਕਾਂ ਵਿੱਚ ਜੰਮੀ ਬਰਫ਼ ਵਿੱਚ ਕੁਝ ਸੁਧਾਰ ਹੋਣ ਦੀ ਉਮੀਦ ਕਰ ਰਹੇ ਸਨ। ਸਿਟੀ ਆਫ ਨਾਰਥ ਬੈਟਲਫੋਰਡ ਦਾ ਕਹਿਣਾ ਹੈ ਕਿ Access Communication Centre, Don Rose Arena, Battleford Co-op Aquatic Centre, Nation West Field House ਅਤੇ ਡੌਨ ਰੋਜ਼ ਕਮਿਊਨਿਟੀ ਸੈਂਟਰ ਸਮੇਤ ਮਨੋਰੰਜਨ ਸਹੂਲਤਾਂ ਮੌਸਮ ਦੇ ਕਾਰਨ ਬੰਦ ਨੇ। ਸਿਟੀ ਦੇ ਸੜਕੀ ਅਮਲੇ ਸਵੇਰੇ ਪੰਜ ਵਜੇ ਤੋਂ ਹੀ ਗਲੀਆਂ ਨੂੰ ਸਾਫ਼ ਕਰਨ ਦੇ ਵਾਸਤੇ ਮੌਜੂਦ ਸਨ, ਪਰ ਉਹਨਾਂ ਦਾ ਕਹਿਣਾ ਸੀ ਕਿ ਬਰਫ਼ ਦੀ ਭਾਰੀ ਮਾਤਰਾ ਦੇ ਕਾਰਨ ਉਹਨਾਂ ਨੂੰ ਕੰਮ ਕਰਨ ਦੇ ਵਿੱਚ ਕੁਝ ਸਮੱਸਿਆਵਾਂ ਆ ਰਹੀਆਂ ਨੇ, ਜਿਸ ਕਾਰਨ ਉਹਨਾਂ ਦਾ ਕੰਮ ਹੌਲੀ ਹੋ ਗਿਆ ਹੈ। ਬੈਟਲਫੋਰਡਸ ਦੇ ਟ੍ਰਾਂਜ਼ਿਟ ਨੇ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਕਿ ਟ੍ਰਾਂਜ਼ਿਟ ਸਿਸਟਮ ਸੋਮਵਾਰ ਨੂੰ ਨਹੀਂ ਚੱਲੇਗਾ। ਸਸਕੇਟੂਨ ਸਿਟੀ ਨੇ ਚੌਂਤੀ ਸੈਂਟੀਮੀਟਰ ਤੋਂ ਵੱਧ ਬਰਫ਼ ਇਕੱਠੀ ਹੋਣ ਦੀ ਰਿਪੋਰਟ ਕੀਤੀ ਅਤੇ ਗਲੀਆਂ ਦੇ ਨਾਲ-ਨਾਲ ਨੇਬਰਹੁੱਡ ਅਤੇ ਆਵਾਜਾਈ ਲਈ ਸੜਕਾਂ ਤੋਂ ਬਰਫ਼ ਹਟਾਉਣ ਦਾ ਕੰਮ ਕੀਤਾ ਜਾ ਰਿਹਾ ਹੈ।
ਸ਼ਹਿਰ ਦਾ ਇਹ ਵੀ ਕਹਿਣਾ ਹੈ ਕਿ ਇੱਕ ਵਾਰ ਬਰਫ਼ਬਾਰੀ ਖਤਮ ਹੋਣ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਸਾਰੀਆਂ ਗਲੀਆਂ ਚਾਰ ਦਿਨਾਂ ਦੇ ਅੰਦਰ ਸਾਫ਼ ਹੋ ਜਾਣਗੀਆਂ। ਸਸਕੇਟੂਨ ਪਬਲਿਕ ਸਕੂਲ ਅਤੇ ਗ੍ਰੇਟਰ ਸਸਕੇਟੂਨ ਕੈਥੋਲਿਕ ਸਕੂਲ ਦੋਵੇਂ ਹੀ ਸੋਮਵਾਰ ਨੂੰ ਹਾਈ ਸਕੂਲ ਦੇ ਸਾਰੇ ਵਿਦਿਆਰਥੀਆਂ ਲਈ ਕਲਾਸਾਂ ਰੱਦ ਕਰ ਰਹੇ ਨੇ ਅਤੇ ਸੋਮਵਾਰ ਨੂੰ ਮੁੜ ਕਲਾਸਾਂ ਸ਼ੁਰੂ ਕੀਤੀਆਂ ਜਾਣਗੀਆਂ। ਸ਼ਹਿਰ ਨਿਵਾਸੀਆਂ ਨੂੰ ਅੜਤਾਲੀ ਘੰਟਿਆਂ ਦੇ ਅੰਦਰ-ਅੰਦਰ ਆਪਣੇ ਫੁੱਟਪਾਥ ਅਤੇ ਚੌਵੀ ਘੰਟਿਆਂ ਦੇ ਅੰਦਰ-ਅੰਦਰ ਆਪਣੇ ਕਾਰੋਬਾਰਾਂ ਨੂੰ ਸਾਫ਼ ਕਰਨ ਵਾਸਤੇ ਅਪੀਲ ਕੀਤੀ ਗਈ ਹੈ। ਸ਼ਹਿਰ ਦੇ ਅਨੁਸਾਰ ਆਵਾਜਾਈ ਵਿੱਚ ਦੇਰੀ ਹੋ ਸਕਦੀ ਹੈ ਅਤੇ ਵਾਰ-ਵਾਰ ਰੁਕਾਵਟਾਂ ਦੀ ਉਮੀਦ ਵੀ ਕੀਤੀ ਜਾ ਰਹੀ ਹੈ। ਇਸ ਕਾਰਨ ਨਿਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਆਵਾਜਾਈ ਐਪ ਦੀ ਜਾਂਚ ਕਰਨ ਅਤੇ ਅਪ ਟੂ ਡੇਟ ਰਹਿਣ। ਐਕਸੈਸ ਟ੍ਰਾਂਜ਼ਿਟ ਵੀ ਸੀਮਿਤ ਹੈ, ਜਿਸ ਕਾਰਨ ਸ਼ਹਿਰ ਦਾ ਕਹਿਣਾ ਹੈ ਕਿ ਸਿਰਫ ਐਮਰਜੈਂਸੀ ਸੇਵਾਵਾਂ ਵਜੋਂ ਕੰਮ ਕੀਤਾ ਜਾਵੇਗਾ। ਜੇਕਰ ਬੱਸ ਖੇਤਰਾਂ ਤੱਕ ਪਹੁੰਚਣ ਦੇ ਯੋਗ ਹੈ ਤਾਂ ਕੇਵਲ ਐਮਰਜੈਂਸੀ ਸੇਵਾਵਾਂ ਦਿੱਤੀਆਂ ਜਾਣਗੀਆਂ। ਵਾਈ ਐਕਸ ਈ ਸਸਕੇਟੂਨ ਨੇ ਕਿਹਾ ਹੈ ਕਿ ਬਰਫ਼ ਸਾਫ਼ ਕਰਨ ਲਈ ਵਾਧੂ ਸਟਾਫ ਲਿਆਂਦਾ ਗਿਆ ਹੈ ਅਤੇ ਰਨਵੇ ਦੀਆਂ ਸਥਿਤੀਆਂ ਚੰਗੀਆਂ ਨੇ। ਹਾਲਾਂਕਿ ਤੂਫਾਨ ਨੇ ਮਾੜੀ ਦਿੱਖ ਅਤੇ ਹਵਾ ਦੀ ਸਥਿਤੀ ਕਾਰਨ ਉਡਾਨਾਂ ਨੂੰ ਪ੍ਰਭਾਵਿਤ ਕੀਤਾ ਹੈ। ਹਵਾਈ ਅੱਡੇ ਨੇ ਇੱਕ ਈਮੇਲ ਦੇ ਰਾਹੀਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਕਿ ਬੀਤੀ ਦਿਨੀ ਸਵੇਰ ਤੱਕ ਹਵਾਈ ਅੱਡਾ ਬਰਫੀਲੇ ਤੂਫਾਨ ਕਾਰਨ ਇਸ ਹਫ਼ਤੇ ਦੇ ਅੰਤ ਵਿੱਚ ਲਗਭਗ ਤੀਹ ਉਡਾਨਾਂ ਨੂੰ ਰੱਦ ਕਰ ਰਿਹਾ ਹੈ। ਰਜੀਨਾ ਦੇ ਹਵਾਈ ਅੱਡੇ ਵਿੱਚ ਵੀ ਫਲਾਈਟ ਚੱਲਣ ਵਿੱਚ ਦੇਰੀ ਹੋਈ ਤੇ ਕੁਝ ਫਲਾਈਟਾਂ ਦੇ ਵਿੱਚ ਰੁਕਾਵਟ ਆਈ ਅਤੇ ਆਉਣ ਵਾਲੇ ਦਿਨਾਂ ਵਿੱਚ ਅਜਿਹਾ ਹੋਰ ਹੋਣ ਦੀ ਉਮੀਦ ਕੀਤੀ ਗਈ ਹੈ। ਹਵਾਈ ਅੱਡੇ ਨੇ ਇੱਕ ਈਮੇਲ ਦੇ ਅਨੁਸਾਰ ਇਹ ਜਾਣਕਾਰੀ ਦਿੱਤੀ ਕਿ ਲਗਭਗ ਦਸ ਰਵਾਨਗੀਆਂ ਰੱਦ ਕੀਤੀਆਂ ਗਈਆਂ ਨੇ। ਈਮੇਲ ਦੇ ਵਿੱਚ ਯਾਤਰੀਆਂ ਨੂੰ ਇਹ ਯਕੀਨੀ ਬਣਾਉਣ ਦੇ ਲਈ ਵੀ ਕਿਹਾ ਗਿਆ ਹੈ ਕਿ ਉਹ ਯਾਤਰਾ ਕਰਨ ਤੋਂ ਪਹਿਲਾਂ ਏਅਰਲਾਈਨ ਤੋਂ ਜਾਂਚ ਕਰ ਲੈਣ ਅਤੇ ਆਪਣੀਆਂ ਫਲਾਈਟਸ the up to date ਜਾਣਕਾਰੀ ਰੱਖਣ।
ਕੈਨੇਡਾ ਇੰਡੀਆ ਫਾਊਂਡੇਸ਼ਨ ਵੱਲੋਂ ਇੰਟਰਨੈਸ਼ਨਲ ਵੂਮਨਸ ਡੇ ਦੇ ਮੌਕੇ ਤੇ ਦੋ ਹਜ਼ਾਰ ਚੌਵੀ ਦੀ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕੈਨੇਡਾ ਦੀਆਂ ਵੱਡੀਆਂ ਸੰਸਥਾਵਾਂ ਨਾਲ ਜੁੜੀਆਂ ਅਤੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਮਹਿਲਾਵਾਂ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਮਹਿਲਾਵਾਂ ਨੇ ਕਾਨਫਰੰਸ ਦੇ ਵਿੱਚ ਸ਼ਿਰਕਤ ਕੀਤੀ ਤੇ ਆਏ ਹੋਏ ਮਹਿਮਾਨਾਂ ਲਈ ਵਰਕਸ਼ਾਪ ਵੀ ਲਗਾਈ ਗਈ।
ਕੈਨੇਡਾ ਇੰਡੀਆ ਫਾਊਂਡੇਸ਼ਨ ਵੱਲੋਂ ਕਰਵਾਈ ਗਈ ਇਸ ਕਾਨਫਰੰਸ ਦੇ ਵਿੱਚ ਵੱਡੀ ਗਿਣਤੀ ਵਿੱਚ ਮਹਿਲਾਵਾਂ ਨੇ ਸ਼ਿਰਕਤ ਕੀਤੀ। ਇਸ ਦੌਰਾਨ ਕਰੀਅਰ ਕੋਚਿੰਗ ਵਰਕਸ਼ਾਪ, ਉਦਯੋਗ ਦੇ ਨੇਤਾਵਾਂ ਦੇ ਨਾਲ ਪੈਨਲਿਸਟ ਚਰਚਾ, ਨੈਟਵਰਕਿੰਗ ਸੈਸ਼ਨ ਵੀ ਲਗਾਇਆ ਗਿਆ। ਇਸ ਦੇ ਨਾਲ ਹੀ ਆਏ ਹੋਏ ਮਹਿਮਾਨਾਂ ਵਾਸਤੇ ਮੁਫਤ ਭੋਜਨ ਅਤੇ ਖਾਣ ਪੀਣ ਦਾ ਖਾਸ ਪ੍ਰਬੰਧ ਕੀਤਾ ਗਿਆ ਸੀ। ਇਸ ਮੌਕੇ ਆਏ ਹੋਏ ਮਹਿਮਾਨਾਂ ਨੇ ਇਹ ਕਾਨਫਰੰਸ ਅਟੈਂਡ ਕਰਨ ਤੋਂ ਬਾਅਦ ਕੀ ਜਾਣਕਾਰੀ ਦਿੱਤੀ, ਤੁਹਾਨੂੰ ਸੁਣਾਉਂਦੇ ਹਾਂ।
And today we're here at the Canada India Foundation's International Women's Day event. And inside there's absolutely a wonderful panel talking about their successes, their challenges, and the way that they've uh, managed to have their career paths and, you know, how they've stumbled on the way, but also the wonderful, wonderful successes that they've had too. It's a great opportunity for us to be able to speak to younger girls and uh, to talk about our experiences. And it really is my honor and my pleasure to be here speaking with everyone here today as well.
आज हम यहाँ पे International Women's Day celebrate कर रहे हैं, जहाँ पे कुछ women, really highly successful women are here who are actually helping younger women uh, with mentoring, uh, with guidance, with support. And this is a great way to celebrate the success of those women and also channelize their success for the benefit of younger generation.
So they are celebrating Women's Day today. But with the Women's Day, I think they are doing a great job by um, doing a mentoring workshop with for the students or for the newcomers who are here. In, in <clears throat> so uh, I think uh, Canada is having lots of students here and they don't know where to go, what to do, how to start their life. And C I F is uh, doing great work by um, mm, uh, getting them some information or giving them the path, what should they do when they become graduate and when they uh, finish their student life here, how to settle their life in Canada. So I think they are doing a great job. And um, um, what else I want to say here is uh, that we always try to um, get information from our neighbors or from our, um, uh, say, friends or family. Where should I suggest them? Take the, go to the right source, meet the right source, get the right information. Don't ask people who are in the neighbors, don't get the half information. कहते हैं अधूरी information जो होती है हमेशा गलत होती है। तो Canada is such a country जहाँ पे आपको राइट इन्फॉर्मेशन देने के लिए बहुत लोग मिल जाएंगे, बहुत सारी ऑर्गेनाइजेशंस हैं। C I F is one of them. So my suggestion to all my young students and all, all uh, uh, young people who are trying to establish their li- life in Canada, they should go to um, the right source. That's what um, my message for all my uh, newcomers here. That's what I want to say.
And I've been uh, associated with um, Canada India Foundation for more than ten years, maybe fifteen years, since more like the inception of this organization. Um, C I F has been always uh, organizing such events, and this is uh, regarding women's empowerment and women's um, matters, uh, the issues. Uh, this event has been outstanding. Um, Canada India Foundation has uh, done this even previously also, because for the society still there is a women, when we say there is a, is a uh, uh, there are so many things that are still not happening. And when we are talking about um, the whole world, I think we are far behind than really that we can term is an equal atmosphere for uh, men and women has been there. So these kind of events, I think it enlightens and, and it gives a different kind of inspiration to all women. And I'm pretty sure that um, the participation of more women in our workspace and also in the a professional uh, environment is going to be making healthier society globally and also in Canadian society.
ਜ਼ਿਕਰਯੋਗ ਹੈ ਕਿ ਕੈਨੇਡਾ ਇੰਡੀਆ ਫਾਊਂਡੇਸ਼ਨ ਇੱਕ ਰਾਸ਼ਟਰੀ ਗੈਰ ਲਾਭਕਾਰੀ, ਗੈਰ ਪਾਰਟੀਵਾਦੀ ਅਤੇ ਗੈਰ ਸਰਕਾਰੀ ਸੰਸਥਾ ਹੈ, ਜਿਸ ਦਾ ਮੁੱਖ ਉਦੇਸ਼ ਕੈਨੇਡਾ ਅਤੇ ਭਾਰਤ ਦਰਮਿਆਨ ਦੁਵੱਲੇ ਸੰਬੰਧਾਂ ਨੂੰ ਮਜ਼ਬੂਤ ਕਰਨਾ, ਜਨਤਕ ਖੇਤਰ ਵਿੱਚ ਯੋਗ ਇੰਡੋ ਕੈਨੇਡੀਅਨਾਂ ਲਈ ਮੌਕੇ ਪੈਦਾ ਕਰਨਾ ਅਤੇ ਕੈਨੇਡੀਅਨਾਂ ਵਿੱਚ ਨਵੇਂ ਭਾਰਤ ਬਾਰੇ ਬਿਹਤਰ ਸਮਝ ਪੈਦਾ ਕਰਨਾ ਅਤੇ ਭਾਰਤ ਵਿੱਚ ਕੈਨੇਡਾ ਦੇ ਹਿੱਤਾਂ ਦੀ ਰੱਖਿਆ ਕਰਨਾ ਹੈ।
The Body Shop Canada ਨੇ ਆਪਣੇ ਕਈ ਸਟੋਰਾਂ ਨੂੰ ਬੰਦ ਕਰ ਦੇਣ ਦਾ ਐਲਾਨ ਕੀਤਾ ਹੈ। ਮਸ਼ਹੂਰ ਸੁੰਦਰਤਾ brand The Body Shop Canada Limited ਪੂਰੇ ਕੈਨੇਡਾ ਵਿੱਚ ਸਿਰਫ ਤੀਹ ਤੋਂ ਵੱਧ ਸਟੋਰਾਂ ਨੂੰ ਬੰਦ ਕਰ ਰਿਹਾ ਹੈ। ਅੰਤਰਰਾਸ਼ਟਰੀ ਬ੍ਰਾਂਡ ਦੀ ਕੈਨੇਡੀਅਨ ਸਹਾਇਕ ਕੰਪਨੀ ਆਪਣੇ ਇੱਕ ਸੌ ਪੰਜ ਸਟੋਰਾਂ ਵਿੱਚੋਂ ਲਗਭਗ ਇੱਕ ਤਿਹਾਈ ਸਟੋਰਾਂ ਨੂੰ ਤੁਰੰਤ ਬੰਦ ਕਰਨਾ ਸ਼ੁਰੂ ਕਰ ਦੇਵੇਗੀ। ਕੈਨੇਡਾ ਭਰ ਵਿੱਚ ਤੇਤੀ ਸਟੋਰ ਬੰਦ ਕੀਤੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਅੱਧੇ Ontario ਦੇ ਵਿੱਚ ਨੇ।
ਯੂਕੇ ਦੀ ਸੁੰਦਰਤਾ ਅਤੇ ਕਾਸਮੈਟਿਕਸ ਦੀ ਦੁਕਾਨ ਦੀ ਕੈਨੇਡੀਅਨ ਸਹਾਇਕ ਕੰਪਨੀ ਨੇ ਸ਼ੁੱਕਰਵਾਰ ਨੂੰ ਐਲਾਨ ਕੀਤਾ ਕਿ ਬਾਡੀ ਸ਼ਾਪ ਕੈਨੇਡਾ ਆਪਣੇ ਲਗਭਗ ਇੱਕ ਤਿਹਾਈ ਸਟੋਰਾਂ ਨੂੰ ਬੰਦ ਕਰ ਦੇਵੇਗਾ ਅਤੇ ਆਨਲਾਈਨ ਵਿਕਰੀ ਨੂੰ ਖਤਮ ਕਰ ਦੇਵੇਗਾ, ਕਿਉਂਕਿ ਇਹ ਲੈਣਦਾਰ ਸੁਰੱਖਿਆ ਦੀ ਮੰਗ ਕਰਦਾ ਹੈ। ਅਦਾਲਤ 'ਚ ਦਾਇਰ ਮਾਮਲੇ ਵਿੱਚ ਦਿਖਾਇਆ ਗਿਆ ਹੈ ਕਿ ਕੰਪਨੀ ਅਸੁਰੱਖਿਅਤ ਲੈਣਦਾਰਾਂ ਨੂੰ ਤਿੰਨ ਪੁਆਇੰਟ ਤਿੰਨ ਮਿਲੀਅਨ ਡਾਲਰ ਤੋਂ ਵੱਧ ਅਤੇ ਸੁਰੱਖਿਅਤ ਲੈਣਦਾਰਾਂ ਲਈ ਲਗਭਗ ਸੋਲਾਂ ਹਜ਼ਾਰ ਚਾਰ ਸੌ ਡਾਲਰ ਬਕਾਇਆ ਰਕਮ ਰੱਖਦੀ ਹੈ। ਕੰਪਨੀ ਨੇ ਇਹ ਨਹੀਂ ਦੱਸਿਆ ਕਿ ਟੋਰਾਂਟੋ, ਆਟਵਾ, ਐਡਮਿੰਟਨ, ਕੈਲਗਰੀ, ਸਸਕੇਟੂਨ ਅਤੇ ਸੇਂਟ ਜੌਨ ਸਮੇਤ ਸ਼ਹਿਰਾਂ ਵਿੱਚ ਸਟੋਰ ਬੰਦ ਹੋਣ ਦੇ ਨਤੀਜੇ ਵਜੋਂ ਕਿੰਨੇ ਕਾਮੇ ਆਪਣੀਆਂ ਨੌਕਰੀਆਂ ਗਵਾ ਦੇਣਗੇ। ਕੰਪਨੀ ਨੇ ਇੱਕ ਪ੍ਰੈਸ ਰਿਲੀਜ਼ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੂੰ ਉਮੀਦ ਹੈ Ontario ਅਦਾਲਤ ਦੀ ਕਾਰਵਾਈ ਨਾਲ ਇਹ ਸੁੱਖ ਦਾ ਸਾਹ ਲੈ ਸਕਣਗੇ, ਜਦਕਿ ਇਹ ਆਪਣੇ ਰਣਨੀਤਿਕ ਵਿਕਲਪਾਂ ਦਾ ਮੁਲਾਂਕਣ ਕਰਦੀ ਹੈ ਤੇ ਪੁਨਰਗਠਨ ਦੇ ਵਿੱਚ ਰੁੱਝੀ ਰਹਿੰਦੀ ਹੈ। ਬਾਡੀ ਸ਼ਾਪ ਉੱਤਰੀ ਅਮਰੀਕਾ ਦੇ ਪ੍ਰਧਾਨ ਜਾਰਡਨ ਸੈਰਲੇ ਨੇ ਸ਼ੁੱਕਰਵਾਰ ਨੂੰ ਕੈਨੇਡੀਅਨ ਸਟਾਫ ਨੂੰ ਭੇਜੇ ਇੱਕ ਮੀਮੋ ਦੇ ਵਿੱਚ ਕਿਹਾ ਕਿ ਉਸ ਪੁਨਰਗਠਨ ਦੇ ਹਿੱਸੇ ਵਜੋਂ ਕੰਪਨੀ ਹੁਣ ਗਿਫਟ ਕਾਰਡਾਂ ਨੂੰ ਸਵੀਕਾਰ ਨਹੀਂ ਕਰੇਗੀ, ਨਾ ਨਵੇਂ ਗਿਫਟ ਕਾਰਡ ਵੇਚੇਗੀ ਜਾਂ ਰਿਫੰਡ ਵੀ ਨਹੀਂ ਦੇਵੇਗੀ ਅਤੇ ਸਾਰੀਆਂ ਨਵੀਆਂ ਤੇ ਪਿਛਲੀਆਂ ਖਰੀਦਾਂ ਨੂੰ ਅੰਤਿਮ ਮੰਨੇਗੀ। ਇਹ ਕਦਮ ਉਦੋਂ ਚੁੱਕਿਆ ਗਿਆ ਜਦੋਂ ਬਾਡੀ ਸ਼ਾਪ ਇੰਟਰਨੈਸ਼ਨਲ ਨੂੰ ਇੱਕ ਪ੍ਰਾਈਵੇਟ ਇਕੁਇਟੀ ਫਰਮ ਦੁਆਰਾ ਐਕਵਾਇਰ ਕੀਤਾ ਗਿਆ ਸੀ ਅਤੇ ਪਿਛਲੇ ਮਹੀਨੇ ਪ੍ਰਸ਼ਾਸਨ ਵਿੱਚ ਪਾ ਦਿੱਤਾ ਗਿਆ ਸੀ, ਜਿਸ ਨਾਲ ਇਸ ਨੂੰ ਆਪਣੇ ਕਰਜ਼ੇ ਦਾ ਭੁਗਤਾਨ ਕੀਤੇ ਬਿਨਾਂ ਪੁਨਰਗਠਨ ਜਾਂ ਬੰਦ ਕਰਨ ਦੀ ਆਗਿਆ ਦਿੱਤੀ ਗਈ ਸੀ। ਉਸ ਸਮੇਂ ਕੰਪਨੀ ਨੇ ਦੱਸਿਆ ਸੀ ਕਿ ਉਸ ਦੇ ਕੈਨੇਡੀਅਨ ਸਟੋਰਾਂ ਤੇ ਬਦਲਾਅ ਦਾ ਕੋਈ ਅਸਰ ਨਹੀਂ ਪਵੇਗਾ। ਕੰਪਨੀ ਨੇ ਕਿਹਾ ਹੈ ਕਿ ਬਾਡੀ ਸ਼ਾਪ ਕੈਨੇਡਾ ਦੇ ਦੇਸ਼ ਭਰ ਵਿੱਚ ਇੱਕ ਸੌ ਪੰਜ ਸਟੋਰ ਹਜੇ ਵੀ ਕਾਰੋਬਾਰ ਦੇ ਲਈ ਖੁੱਲ੍ਹੇ ਨੇ। ਰਿਲੀਜ਼ ਦੇ ਅਨੁਸਾਰ ਬਾਡੀ ਸ਼ਾਪ ਯੂਐਸ ਨੇ ਵੀ ਕੰਮਕਾਜ ਬੰਦ ਕਰ ਦਿੱਤਾ ਹੈ। ਜ਼ਿਕਰਯੋਗ ਹੈ ਕਿ Ontario, Alberta, Saskatchewan, British Columbia, New Brunswick, Nova Scotia, Manitoba, Newfoundland ਅਤੇ ਲੈਬਰਾਡੋਰ ਦੇ ਤੇਤੀ ਸਥਾਨ ਬੰਦ ਕੀਤੇ ਗਏ ਨੇ ਅਤੇ ਤੁਰੰਤ ਲਿਕੁਇਡੇਸ਼ਨ ਵਿਕਰੀ ਸ਼ੁਰੂ ਕਰ ਦਿੱਤੀ ਜਾਵੇਗੀ।
ਅਲਬਰਟਾ ਸਰਕਾਰ ਨੇ ਬਜਟ ਦੋ ਹਜ਼ਾਰ ਚੌਵੀ ਵਿੱਚ ਇਲੈਕਟ੍ਰਿਕ ਵਾਹਨ ਮਾਲਕਾਂ ਨੂੰ ਝਟਕਾ ਦਿੱਤਾ ਹੈ। ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਇਲੈਕਟ੍ਰਿਕ ਵਾਹਨ ਮਾਲਕਾਂ ਨੂੰ ਸਾਲਾਨਾ ਦੋ ਸੌ ਡਾਲਰ ਟੈਕਸ ਅਦਾ ਕਰਨਾ ਪਵੇਗਾ। ਜਿੱਥੇ ਲੋਕ ਵੱਡੀ ਗਿਣਤੀ ਵਿੱਚ ਈਵੀ ਵਾਹਨ ਖਰੀਦਣ ਤੇ ਜ਼ੋਰ ਦੇ ਰਹੇ ਨੇ, ਉਸ ਦੌਰਾਨ ਸਰਕਾਰ ਦਾ ਇਹ ਫੈਸਲਾ ਵਾਹਨ ਮਾਲਕਾਂ ਲਈ ਚਿੰਤਾ ਦਾ ਕਾਰਨ ਬਣ ਗਿਆ ਹੈ। ਇਸ ਟੈਕਸ ਤੋਂ ਸਰਕਾਰ ਨੂੰ ਆਉਣ ਵਾਲੇ ਸਾਲਾਂ ਵਿੱਚ ਵਧੀਆ ਆਮਦਨ ਹੋਣ ਦੀ ਉਮੀਦ ਹੈ।
ਕੈਨੇਡੀਅਨਜ਼ ਜ਼ੀਰੋ ਐਮਿਸ਼ਨ ਵਾਹਨਾਂ ਵੱਲ ਵਧ ਰਹੇ ਨੇ ਅਤੇ Canada ਵਿੱਚ ਇਲੈਕਟ੍ਰਿਕ ਵਾਹਨਾਂ ਦੀ ਵਿਕਰੀ ਹਰ ਸਾਲ ਰਿਕਾਰਡ ਤੋੜ ਰਹੀ ਹੈ। ਅਜਿਹੇ ਵਿੱਚ ਈਵੀ ਮਾਲਕ ਅਲਬਰਟਾ ਸਰਕਾਰ ਦੇ ਸਾਲਾਨਾ ਇਲੈਕਟ੍ਰਿਕ ਵਾਹਨ ਟੈਕਸ ਨੂੰ ਲਾਗੂ ਕਰਨ ਦੇ ਤਾਜ਼ਾ ਫੈਸਲੇ ਤੋਂ ਹੈਰਾਨ ਨਹੀਂ ਹਨ। ਪ੍ਰੋਵਿੰਸ ਵਿੱਚ ਇਲੈਕਟ੍ਰਿਕ ਵਾਹਨ ਮਾਲਕਾਂ ਨੂੰ ਜਨਵਰੀ ਦੋ ਹਜ਼ਾਰ ਪੱਚੀ ਤੋਂ ਨਵੀਂ ਫੀਸ ਦਾ ਭੁਗਤਾਨ ਕਰਨ ਲਈ ਵਾਧੂ ਦੋ ਸੌ ਡਾਲਰ ਦੇਣੇ ਪੈਣਗੇ। ਵਿੱਤ ਮੰਤਰੀ ਨੇਟ ਹਾਰਨਰ ਨੇ ਬੀਤੇ ਦਿਨੀਂ ਆਪਣਾ ਪਹਿਲਾ ਸੂਬਾਈ ਬਜਟ ਪੇਸ਼ ਕੀਤਾ ਸੀ। ਇਸ ਦੌਰਾਨ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਕਿ ਟੈਕਸ ਉਦੋਂ ਅਦਾ ਕੀਤਾ ਜਾਵੇਗਾ ਜਦੋਂ ਮਾਲਕ ਆਪਣੇ ਵਾਹਨਾਂ ਨੂੰ ਰਜਿਸਟਰ ਕਰਨਗੇ ਅਤੇ ਇਹ ਟੈਕਸ ਮੌਜੂਦਾ ਰਜਿਸਟ੍ਰੇਸ਼ਨ ਫੀਸ ਤੋਂ ਇਲਾਵਾ ਲਗਾਇਆ ਜਾਵੇਗਾ। ਪ੍ਰੋਵਿੰਸ ਦੇ ਅਨੁਸਾਰ ਇਹ ਪੈਸਾ ਸੜਕਾਂ ਤੇ ਖਰਾਬ ਹੋਣ ਅਤੇ ਫਿਊਲ ਟੈਕਸ ਦੀ ਪੂਰਤੀ ਲਈ ਮਦਦ ਕਰੇਗਾ, ਜੋ ਇਲੈਕਟ੍ਰਿਕ ਵਾਹਨ ਮਾਲਕ ਅਦਾ ਨਹੀਂ ਕਰਦੇ। ਹਾਈਬ੍ਰਿਡ ਵਾਹਨਾਂ ਨੂੰ ਟੈਕਸ ਭਰਨ ਤੋਂ ਛੋਟ ਮਿਲ ਰਹੀ ਹੈ। ਅਲਬਰਟਾ ਕੁਝ ਪ੍ਰਾਂਤਾਂ ਦੇ ਵਿੱਚੋਂ ਇੱਕ ਹੈ ਜੋ ਇਲੈਕਟ੍ਰਿਕ ਵਾਹਨਾਂ ਨੂੰ ਖਰੀਦਣ ਲਈ ਪ੍ਰੋਤਸਾਹਨ ਦੀ ਪੇਸ਼ਕਸ਼ ਨਹੀਂ ਕਰਦਾ। ਫੈਡਰਲ ਸਰਕਾਰ ਇਲੈਕਟ੍ਰਿਕ ਵਾਹਨਾਂ ਸਮੇਤ ਲਾਈਟ ਡਿਊਟੀ ਜ਼ੀਰੋ ਐਮਿਸ਼ਨ ਵਾਹਨਾਂ ਦੀ ਖਰੀਦ ਜਾਂ ਲੀਜ਼ ਲਈ ਪੰਜ ਹਜ਼ਾਰ ਡਾਲਰ ਤੱਕ ਦੀ ਪੇਸ਼ਕਸ਼ ਕਰਦੀ ਹੈ। ਈਵੀ ਦੇ ਮਾਲਕ ਅਲਬਰਟਾ ਦੀ ਨਵੀਂ ਨੀਤੀ ਨੂੰ ਲੋਕਾਂ ਨੂੰ ਕਾਰਾਂ ਖਰੀਦਣ ਤੋਂ ਰੋਕਣ ਲਈ ਇੱਕ ਰੁਕਾਵਟ ਵਜੋਂ ਵੇਖ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਅਜਿਹੇ ਸਮੇਂ ਵਿੱਚ ਫੀਸਾਂ ਦਾ ਭੁਗਤਾਨ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ ਜਿੱਥੇ ਦੂਜੇ ਦੇਸ਼ ਜਾਂ ਫਿਰ ਹੋਰ ਸੂਬੇ ਇਲੈਕਟ੍ਰਿਕ ਵਾਹਨਾਂ ਨੂੰ ਖਰੀਦਣ ਵਾਸਤੇ ਲੋਕਾਂ ਨੂੰ ਉਤਸ਼ਾਹਿਤ ਕਰ ਰਹੇ ਨੇ। ਅਲਬਰਟਾ ਦੇ ਇਲੈਕਟ੍ਰਿਕ ਵਹੀਕਲ ਐਸੋਸੀਏਸ਼ਨ ਦੇ ਪ੍ਰਧਾਨ ਨੇ ਕਿਹਾ ਹੈ ਕਿ ਉਹ ਇਸ ਗੱਲ ਨੂੰ ਲੈ ਕੇ ਉਲਝਣ ਦੇ ਵਿੱਚ ਨੇ ਕਿ ਸਰਕਾਰ ਅਜਿਹਾ ਕਿਉਂ ਕਹਿ ਰਹੀ ਹੈ ਕਿ ਟੈਕਸ ਲਾਗੂ ਕੀਤੇ ਜਾਣ ਦੇ ਪਿੱਛੇ ਇੱਕੋ ਇੱਕ ਕਾਰਨ ਇਹ ਹੈ ਕਿ ਇਹਨਾਂ ਦਾ ਵਜ਼ਨ ਕੀ ਹੁੰਦਾ ਹੈ। ਦੋ ਸੌ ਡਾਲਰ ਦੀ ਫੀਸ ਦਾ ਕੋਈ ਮਤਲਬ ਨਹੀਂ ਹੈ। ਪ੍ਰਧਾਨ ਦਾ ਇਹ ਵੀ ਕਹਿਣਾ ਹੈ ਕਿ ਕਿਸੇ ਵੀ ਤਰੀਕੇ ਨਾਲ ਉਹਨਾਂ ਹੈਵੀ ਅਤੇ ਲਾਈਟ ਵਹੀਕਲਾਂ ਦੋਵਾਂ ਨੂੰ ਅਲਬਰਟਾ ਸਰਕਾਰ ਨੂੰ ਦੋ ਸੌ ਡਾਲਰ ਫਲੈਟ ਫੀਸ ਅਦਾ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ, ਜੋ ਕਿ ਉਚਿਤ ਨਹੀਂ ਹੈ। ਜ਼ਿਕਰਯੋਗ ਹੈ ਕਿ ਪ੍ਰੋਵਿੰਸ ਨੂੰ ਦੋ ਹਜ਼ਾਰ ਚੌਵੀ ਪੱਚੀ ਵਿੱਚ ਇਲੈਕਟ੍ਰਿਕ ਵਾਹਨ ਟੈਕਸ ਤੋਂ ਇੱਕ ਮਿਲੀਅਨ ਡਾਲਰ ਦੀ ਆਮਦਨ ਹੋਣ ਦੀ ਉਮੀਦ ਹੈ। ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਦੋ ਹਜ਼ਾਰ ਪੱਚੀ ਛੱਬੀ ਵਿੱਚ ਇਹ ਸੰਖਿਆ ਪੰਜ ਮਿਲੀਅਨ ਤੱਕ ਜਾ ਪਹੁੰਚੇਗੀ, ਕਿਉਂਕਿ ਅਲਬਰਟਾ ਦੇ ਵਧੇਰੇ ਲੋਕ ਇਲੈਕਟ੍ਰਿਕ ਵਾਹਨ ਖਰੀਦਦੇ ਨੇ ਅਤੇ ਦੋ ਹਜ਼ਾਰ ਛੱਬੀ ਸਤਾਈ ਤੱਕ ਸਰਕਾਰ ਨੂੰ ਅੱਠ ਮਿਲੀਅਨ ਡਾਲਰ ਤੱਕ ਆਮਦਨ ਹੋਣ ਦੀ ਉਮੀਦ ਹੈ। ਪ੍ਰਾਂਤ ਨੇ ਇਹ ਵੀ ਕਿਹਾ ਹੈ ਕਿ ਜਦੋਂ ਕਾਨੂੰਨ ਪੇਸ਼ ਕੀਤਾ ਜਾਵੇਗਾ ਤਾਂ ਫਿਰ ਪਤਝੜ ਵਿੱਚ ਹੋਰ ਵੇਰਵਿਆਂ ਦਾ ਖੁਲਾਸਾ ਕੀਤਾ ਜਾਵੇਗਾ।
ਘਰ ਖਰੀਦਣਾ Canada ਦੇ ਵਿੱਚ ਇੱਕ ਵੱਡਾ ਮਸਲਾ ਬਣਿਆ ਹੋਇਆ ਹੈ। ਵੱਧਦੀ ਮਹਿੰਗਾਈ ਅਤੇ ਵੱਧ ਰਹੀਆਂ ਕੀਮਤਾਂ ਕਾਰਨ ਲੋਕਾਂ ਨੂੰ ਘਰ ਖਰੀਦਣ ਤੋਂ ਪਹਿਲਾਂ ਕਈ ਵਾਰ ਸੋਚਣਾ ਪੈ ਰਿਹਾ ਹੈ, ਪਰ ਦੂਜੇ ਪਾਸੇ ਕੈਲਗਰੀ ਦੇ ਵਿੱਚ ਬੀਤੇ ਮਹੀਨੇ ਲੋਕਾਂ ਨੇ ਘਰ ਖਰੀਦਣ ਵਿੱਚ ਤੇਜ਼ੀ ਵਿਖਾਈ ਹੈ। ਕੈਲਗਰੀ ਰੀਅਲ ਅਸਟੇਟ ਬੋਰਡ ਨੇ ਜਾਣਕਾਰੀ ਸਾਂਝੀ ਕੀਤੀ ਕਿ ਬੀਤੇ ਸਾਲ ਨਾਲੋਂ ਇਸ ਸਾਲ ਫਰਵਰੀ ਦੇ ਵਿੱਚ ਘਰਾਂ ਦੀ ਵਿਕਰੀ ਵਿੱਚ ਤੇਈ ਪ੍ਰਤੀਸ਼ਤ ਵਾਧਾ ਹੋਇਆ ਹੈ।
ਕੈਲਗਰੀ ਰੀਅਲ ਏਸਟੇਟ ਬੋਰਡ ਦਾ ਕਹਿਣਾ ਹੈ ਕਿ ਫਰਵਰੀ ਵਿੱਚ ਘਰਾਂ ਦੀ ਵਿਕਰੀ ਪਿਛਲੇ ਸਾਲ ਨਾਲੋਂ ਲਗਭਗ ਤੇਈ ਪ੍ਰਤੀਸ਼ਤ ਵੱਧ ਗਈ ਹੈ। ਇਸ ਦਾ ਕਾਰਨ ਨਵੀਆਂ ਸੂਚੀਆਂ ਦਾ ਵਧਣਾ ਦੱਸਿਆ ਜਾ ਰਿਹਾ ਹੈ। ਬੋਰਡ ਦਾ ਕਹਿਣਾ ਹੈ ਕਿ ਕੁੱਲ ਇੱਕੀ ਸੌ ਪੈਂਤੀ ਯੂਨਿਟਾਂ ਦੀ ਵਿਕਰੀ ਹੋਈ, ਜਦਕਿ ਡਾਲਰ ਵਿੱਚ ਵਿਕਰੀ ਦੀ ਮਾਤਰਾ ਇਕਤਾਲੀ ਪੁਆਇੰਟ ਤਿੰਨ ਫੀਸਦੀ ਵੱਧ ਕੇ ਇੱਕ ਪੁਆਇੰਟ ਪੱਚੀ ਬਿਲੀਅਨ ਡਾਲਰ ਹੋ ਗਈ ਹੈ। ਨਵੀਆਂ ਸੂਚੀਆਂ ਤੇਰਾਂ ਪੁਆਇੰਟ ਛੇ ਪ੍ਰਤੀਸ਼ਤ ਵੱਧ ਕੇ ਸਤਾਈ ਸੌ ਗਿਆਰਾਂ ਤੱਕ ਸਨ, ਜਦਕਿ ਵਸਤੂ ਸੂਚੀ ਪਿਛਲੇ ਸਾਲ ਨਾਲੋਂ ਸਿਰਫ ਚੌਦਾਂ ਪ੍ਰਤੀਸ਼ਤ ਘੱਟ ਸੀ। ਸੀ ਆਰ ਈ ਬੀ ਦੀ ਮੁੱਖ ਅਰਥਸ਼ਾਸਤਰੀ ਦਾ ਕਹਿਣਾ ਹੈ ਕਿ ਮਜ਼ਬੂਤ ਮੰਗ ਅਤੇ ਘੱਟ ਸਪਲਾਈ ਸ਼ਹਿਰ ਵਿੱਚ ਕੀਮਤਾਂ ਵਿੱਚ ਵਾਧੇ ਨੂੰ ਜਾਰੀ ਰੱਖ ਰਹੀ ਹੈ। ਉਸਨੇ ਇਹ ਵੀ ਕਿਹਾ ਹੈ ਕਿ ਅਸੀਂ ਵਿਕਰੇਤਾ ਦੀ ਮਾਰਕੀਟ ਦੀਆਂ ਸਥਿਤੀਆਂ ਨੂੰ ਵੇਖਣਾ ਜਾਰੀ ਰੱਖਦੇ ਹਾਂ ਅਤੇ ਆਖਰਕਾਰ ਇਹ ਸਾਡੇ ਬਾਜ਼ਾਰ ਵਿੱਚ ਹੋਰ ਕੀਮਤਾਂ ਵਿੱਚ ਵਾਧਾ ਕਰ ਰਿਹਾ ਹੈ। ਮੁੱਖ ਅਰਥਸ਼ਾਸਤਰੀ ਦਾ ਕਹਿਣਾ ਹੈ ਕਿ ਉਹ ਕੁਝ ਉੱਚ ਕੀਮਤਾਂ ਵਾਲੇ ਘਰਾਂ ਲਈ ਸਪਲਾਈ ਦੇ ਪੱਧਰਾਂ ਵਿੱਚ ਵਾਧਾ ਦੇਖਣਾ ਵੀ ਸ਼ੁਰੂ ਕਰ ਰਹੇ ਨੇ। ਸੂਚੀਆਂ ਵਿੱਚ ਲਗਾਤਾਰ ਵਾਧਾ ਹੋਇਆ ਹੈ, ਪਰ ਇਸ ਦੇ ਨਾਲ ਵਿਕਰੀ ਵਿੱਚ ਵੀ ਵਾਧਾ ਹੋਇਆ। ਮੁੱਖ ਅਰਥਸ਼ਾਸਤਰੀ ਨੇ ਭਵਿੱਖਬਾਣੀ ਕੀਤੀ ਹੈ ਕਿ ਬਸੰਤ ਰੁੱਤ ਵਿੱਚ ਕੈਲਗਰੀ ਦੀ ਮਾਰਕੀਟ ਵਿੱਚ ਮਜ਼ਬੂਤ ਕੀਮਤ ਵਿੱਚ ਵਾਧਾ ਦੇਖਣ ਨੂੰ ਮਿਲੇਗਾ, ਪਰ ਉਸ ਦਾ ਮੰਨਣਾ ਹੈ ਕਿ ਹਾਊਸਿੰਗ ਮਾਰਕੀਟ ਹਜੇ ਵੀ ਵਧੇਰੇ ਸੰਤੁਲਿਤ ਸਥਿਤੀਆਂ ਵੱਲ ਵਧ ਰਹੀ ਹੈ। ਸਾਰੀਆਂ ਘਰੇਲੂ ਕਿਸਮਾਂ ਲਈ ਬੈਂਚਮਾਰਕ ਕੀਮਤ ਮਹੀਨੇ ਲਈ ਪੰਜ ਲੱਖ ਪਚਾਸੀ ਹਜ਼ਾਰ ਡਾਲਰ ਸੀ, ਜੋ ਕਿ ਇੱਕ ਸਾਲ ਪਹਿਲਾਂ ਨਾਲੋਂ ਦਸ ਪ੍ਰਤੀਸ਼ਤ ਤੋਂ ਵੱਧ ਏ। ਸੰਪਤੀਆਂ ਫਰਵਰੀ ਵਿੱਚ ਵੇਚਣ ਤੋਂ ਪਹਿਲਾਂ ਔਸਤਨ ਚੌਵੀ ਦਿਨਾਂ ਲਈ ਮਾਰਕੀਟ ਦੇ ਵਿੱਚ ਰੱਖੀਆਂ ਗਈਆਂ ਸਨ ਅਤੇ ਪਿਛਲੇ ਸਾਲ ਦੇ ਨਾਲੋਂ ਇਹ ਲਗਭਗ ਸਤਾਈ ਪ੍ਰਤੀਸ਼ਤ ਘੱਟ ਸਨ।
ਪ੍ਰੋਵਿੰਸ ਪ੍ਰਾਇਮਰੀ ਹੈਲਥ ਕੇਅਰ ਵਰਕਰਾਂ ਦੀ ਘਾਟ ਦਾ ਸਾਹਮਣਾ ਕਰ ਰਿਹਾ ਹੈ। ਅਜਿਹੇ ਦੇ ਵਿੱਚ ਸਥਾਨਕ ਯੂਨੀਅਨਾਂ ਅਤੇ ਲੋਕਾਂ ਨੇ ਮਿਲ ਕੇ ਬੀਤੇ ਦਿਨੀ ਸਾਲਟ ਸੈਂਟ ਮੇਰੀ ਦੀ ਐਮਪੀਪੀ ਰੋਜ਼ ਰੋਮਾਨੋ ਦੇ ਦਫ਼ਤਰ ਦੇ ਸਾਹਮਣੇ ਪ੍ਰਦਰਸ਼ਨ ਕੀਤਾ ਹੈ। ਹਾਲਾਂਕਿ ਉਹਨਾਂ ਦੀ ਐਮਪੀਪੀ ਦੇ ਨਾਲ ਮੁਲਾਕਾਤ ਨਾ ਹੋ ਸਕੀ, ਜਿਸ ਕਾਰਨ ਪ੍ਰਦਰਸ਼ਨਕਾਰੀਆਂ ਨੂੰ ਵਾਪਸ ਮੁੜਨਾ ਪਿਆ। ਇਸ ਮੌਕੇ ਅੰਤਰਰਾਸ਼ਟਰੀ ਪੱਧਰ ਤੇ ਸਿਖਲਾਈ ਪ੍ਰਾਪਤ ਡਾਕਟਰਾਂ ਦੇ ਸਮੂਹ ਨੇ ਵੀ ਪ੍ਰਦਰਸ਼ਨ ਦੇ ਵਿੱਚ ਹਿੱਸਾ ਲਿਆ।
ਸਥਾਨਕ ਯੂਨੀਅਨਾਂ ਅਤੇ ਉਹ ਲੋਕ ਜਿਨ੍ਹਾਂ ਨੇ ਹਾਲ ਹੀ ਵਿੱਚ ਆਪਣੇ ਪ੍ਰਾਇਮਰੀ ਹੈਲਥ ਕੇਅਰ ਪ੍ਰਦਾਤਾ ਨੂੰ ਗੁਆ ਦਿੱਤਾ ਏ, ਉਹ ਡਾਕਟਰਾਂ ਦੀ ਚੱਲ ਰਹੀ ਘਾਟ ਦਾ ਵਿਰੋਧ ਕਰਨ ਲਈ ਬੀਤੇ ਦਿਨੀ ਸਾਲਟ ਸੇਂਟ ਮੈਰੀ ਐਮਪੀਪੀ ਰੋਜ਼ ਰੋਮਾਨੋ ਦੇ ਦਫ਼ਤਰ ਦੇ ਸਾਹਮਣੇ ਇਕੱਠੇ ਹੋਏ। ਅੰਤਰਰਾਸ਼ਟਰੀ ਪੱਧਰ ਤੇ ਸਿਖਲਾਈ ਪ੍ਰਾਪਤ ਡਾਕਟਰਾਂ ਦੇ ਇੱਕ ਸਮੂਹ ਨੇ ਵੀ ਉਹਨਾਂ ਦੇ ਇਕੱਠ ਵਿੱਚ ਸ਼ਿਰਕਤ ਕੀਤੀ ਅਤੇ ਕਿਹਾ ਕਿ ਉਹਨਾਂ ਦੇ ਪ੍ਰਮਾਣ ਪੱਤਰ ਅਤੇ ਮਦਦ ਕਰਨ ਦੀ ਇੱਛਾ ਦੇ ਬਾਵਜੂਦ ਉਹਨਾਂ ਨੂੰ Ontario ਵਿੱਚ ਦਵਾਈ ਦਾ ਅਭਿਆਸ ਕਰਨ ਵਿੱਚ ਰੁਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸੇ ਹੀ ਦੌਰਾਨ ਮੌਜੂਦ ਇੱਕ ਡਾਕਟਰ ਨੇ ਕਿਹਾ ਕਿ ਸਾਡੇ ਭਾਈਚਾਰੇ ਵਿੱਚ ਦਸ ਹਜ਼ਾਰ ਤੋਂ ਵੱਧ ਮਰੀਜ਼ਾਂ ਦੀ ਇਸ ਡੀ-ਰੋਸਟਰਿੰਗ ਤੋਂ ਬਾਅਦ ਮੈਨੂੰ ਲੱਗਦਾ ਹੈ ਕਿ ਲੋਕਾਂ ਨੇ ਪਛਾਣ ਲਿਆ ਹੈ ਕਿ ਸਾਲਟ ਵਿੱਚ ਡਾਕਟਰਾਂ ਦਾ ਇੱਕ ਸਮੂਹ ਹੈ ਜੋ ਸਿਹਤ ਸੰਭਾਲ ਦੀਆਂ ਚੁਣੌਤੀਆਂ ਵਿੱਚ ਸਹਾਇਤਾ ਕਰ ਸਕਦਾ ਹੈ। ਉਪਰੋਕਤ ਡਾਕਟਰ ਤ੍ਰਿਨੀਦਾਦ ਅਤੇ ਟੋਬੈਗੋ ਤੋਂ ਇੱਕ ਸਿਖਲਾਈ ਪ੍ਰਾਪਤ ਡਾਕਟਰ ਹੈ। ਉਹ ਉਣੰਜਾ ਅੰਤਰਰਾਸ਼ਟਰੀ ਪੱਧਰ ਤੇ ਸਿਖਲਾਈ ਪ੍ਰਾਪਤ ਮੈਡੀਕਲ ਪੇਸ਼ੇਵਰਾਂ ਦੇ ਵਿੱਚੋਂ ਇੱਕ ਹੈ ਜੋ ਸਾਲਟ ਸੇਂਟ ਮੇਰੀ ਵਿੱਚ ਰਹਿ ਰਹੇ ਨੇ।
ਉਹਨਾਂ ਨੇ ਇਹ ਵੀ ਕਿਹਾ ਕਿ ਉਹ ਉਹਨਾਂ ਕੁਝ ਲੋਕਾਂ ਦੇ ਵਿੱਚੋਂ ਇੱਕ ਹਨ ਜੋ ਸਿਹਤ ਸੰਭਾਲ ਸੈਟਿੰਗਸ ਦੇ ਵਿੱਚ ਕੰਮ ਕਰ ਰਹੇ ਨੇ। ਸਾਲਟ ਡਿਸਟ੍ਰਿਕਟ ਲੇਬਰ ਕੌਂਸਲ ਦੇ ਪ੍ਰਧਾਨ ਮਿਸ਼ੇਲ ਮੈਕਲ ਕੈਨੇਡੀ ਨੇ ਕਿਹਾ ਕਿ ਸਿਹਤ ਸੰਭਾਲ ਪ੍ਰਣਾਲੀ ਵਿੱਚ ਅੰਤਰਰਾਸ਼ਟਰੀ ਡਾਕਟਰਾਂ ਨੂੰ ਤੇਜ਼ੀ ਨਾਲ ਟਰੈਕ ਕਰਨ ਨਾਲ ਸੰਕਟ ਨੂੰ ਘੱਟ ਕਰਨ ਵਿੱਚ ਮਦਦ ਮਿਲੇਗੀ। ਇਸ ਤੋਂ ਇਲਾਵਾ ਉਹਨਾਂ ਇਹ ਵੀ ਕਿਹਾ ਕਿ ਅਸੀਂ ਇੱਥੇ ਡਾਕਟਰਾਂ ਤੋਂ ਬਿਨਾਂ ਅਤੇ ਹੋਰ ਸੇਵਾਵਾਂ ਦੇ ਬਗੈਰ ਇੱਥੇ ਆਉਣ ਅਤੇ ਰਹਿਣ ਲਈ ਕਾਰੋਬਾਰ ਅਤੇ ਲੋਕਾਂ ਨੂੰ ਆਪਣੇ ਭਾਈਚਾਰੇ ਵੱਲ ਆਕਰਸ਼ਿਤ ਕਰਨ ਦੇ ਯੋਗ ਨਹੀਂ ਹੋਵਾਂਗੇ। ਇਸ ਤੋਂ ਇਲਾਵਾ ਟਿੱਪਣੀ ਵਾਸਤੇ ਮੀਡੀਆ ਨੇ ਐਮਪੀਪੀ ਰੋਸ ਰੋਮਾਨੋ ਦੇ ਦਫ਼ਤਰ ਨਾਲ ਸੰਪਰਕ ਕੀਤਾ, ਪਰ ਡੈਡਲਾਈਨ ਤੋਂ ਪਹਿਲਾਂ ਉਹਨਾਂ ਨੇ ਕੋਈ ਵੀ ਬਿਆਨ ਨਹੀਂ ਦਿੱਤਾ। ਜ਼ਿਕਰਯੋਗ ਹੈ ਕਿ ਸ਼ਬਦ ਨਾ ਮਿਲਣ ਤੇ ਰੋਮਾਨੋ ਇੱਕ ਸਥਾਨਕ ਹੋਟਲ ਵਿੱਚ ਸਿਹਤ ਸੰਭਾਲ ਬਾਰੇ ਮੀਟਿੰਗ ਕਰ ਰਿਹਾ ਸੀ, ਜੋ ਪਤਾ ਲੱਗਣ ਤੋਂ ਬਾਅਦ ਪ੍ਰਦਰਸ਼ਨਕਾਰੀ ਉਸ ਜਗ੍ਹਾ ਤੋਂ ਵਾਪਸ ਚਲੇ ਗਏ ਅਤੇ ਉਹਨਾਂ ਨੂੰ ਅੰਦਰ ਦਾਖਲ ਹੋਣ ਤੋਂ ਵੀ ਇਨਕਾਰ ਕਰ ਦਿੱਤਾ ਗਿਆ ਸੀ।
First time home buyers programme ਨੂੰ ਬੰਦ ਕਰ ਦਿੱਤਾ ਗਿਆ ਹੈ। ਫੈਡਰਲ ਏਜੰਸੀ ਨੇ ਇਹ ਐਲਾਨ ਕੀਤਾ ਹੈ। Canada Mortgage and Housing Corporation ਦੁਆਰਾ ਇਹ ਪ੍ਰੋਗਰਾਮ ਬੰਦ ਕਰ ਦਿੱਤਾ ਗਿਆ ਹੈ। C M H C ਦੁਆਰਾ ਮਿਲੀ ਜਾਣਕਾਰੀ ਮੁਤਾਬਿਕ ਪ੍ਰੋਗਰਾਮ ਲਈ ਨਵੀਆਂ ਜਾਂ ਦੁਬਾਰਾ ਜਮ੍ਹਾਂ ਕੀਤੀਆਂ ਅਰਜ਼ੀਆਂ ਲਈ ਅੰਤਿਮ ਮਿਤੀ ਦਾ ਐਲਾਨ ਕਰ ਦਿੱਤਾ ਗਿਆ ਹੈ। ਅਰਜ਼ੀਆਂ ਸਵੀਕਾਰ ਕਰਨ ਦੀ ਆਖਰੀ ਮਿਤੀ ਇੱਕੀ ਮਾਰਚ ਹੈ।
ਫੈਡਰਲ ਏਜੰਸੀ ਨੇ ਬੀਤੇ ਹਫ਼ਤੇ ਐਲਾਨ ਕੀਤਾ ਕਿ Canada Mortgage and Housing Corporation ਦੁਆਰਾ ਫਸਟ ਟਾਈਮ ਹੋਮ ਬਾਇਰਸ ਪ੍ਰੋਤਸਾਹਨ ਨੂੰ ਬੰਦ ਕਰ ਦਿੱਤਾ ਗਿਆ ਹੈ। C M H C ਦੀ ਵੈਬਸਾਈਟ ਦੇ ਅਨੁਸਾਰ ਪ੍ਰੋਗਰਾਮ ਲਈ ਨਵੀਆਂ ਜਾਂ ਦੁਬਾਰਾ ਜਮ੍ਹਾਂ ਕੀਤੀਆਂ ਅਰਜ਼ੀਆਂ ਦੀ ਅੰਤਿਮ ਮਿਤੀ ਇੱਕੀ ਮਾਰਚ ਦੋ ਹਜ਼ਾਰ ਚੌਵੀ ਦੀ ਅੱਧੀ ਰਾਤ ਹੋਵੇਗੀ। ਦੋ ਹਜ਼ਾਰ ਉੱਨੀ ਵਿੱਚ ਸ਼ੁਰੂ ਕੀਤੀ ਗਈ ਯੋਜਨਾ ਦਾ ਮਕਸਦ ਫਸਟ ਟਾਈਮ ਹੋਮ ਬਾਇਰਸ ਲਈ ਮਾਸਿਕ ਮਾਰਗੇਜ ਭੁਗਤਾਨ ਨੂੰ ਘਟਾਉਣ ਵਿੱਚ ਮਦਦ ਕਰਨਾ ਸੀ, ਜਿਸ ਨਾਲ ਸਰਕਾਰ ਨੂੰ ਕਿਸੇ ਜਾਇਦਾਦ ਦੀ ਅੰਸ਼ਕ ਮਲਕੀਅਤ ਹੁੰਦੀ ਏ। ਸਰਕਾਰ ਨੇ ਖਰੀਦ ਮੁੱਲ ਦੇ ਦਸ ਪ੍ਰਤੀਸ਼ਤ ਤੱਕ ਦੇ ਕਰਜ਼ੇ ਦੀ ਪੇਸ਼ਕਸ਼ ਕੀਤੀ, ਜੋ ਇੱਕ ਵੱਡੇ ਡਾਊਨ ਪੇਮੈਂਟ ਵੱਲ ਜਾਵੇਗਾ ਅਤੇ ਇਸ ਤਰ੍ਹਾਂ ਮਹੀਨਾਵਾਰ ਭੁਗਤਾਨਾਂ ਨੂੰ ਘਟਾ ਦੇਵੇਗਾ। ਘਰ ਦੇ ਮਾਲਕਾਂ ਨੂੰ ਪੱਚੀ ਸਾਲਾਂ ਬਾਅਦ ਜਾਂ ਫਿਰ ਜਦੋਂ ਜਾਇਦਾਦ ਵੇਚਣੀ ਹੋਵੇ ਤਾਂ ਸੰਪਤੀ ਦੀ ਕੀਮਤ ਕਿਵੇਂ ਬਦਲੀ ਏ, ਇਹ ਦਰਸਾਉਣ ਲਈ ਬਕਾਇਆ ਰਕਮ ਦੇ ਨਾਲ ਪ੍ਰੋਤਸਾਹਨ ਦਾ ਭੁਗਤਾਨ ਕਰਨਾ ਹੁੰਦਾ ਏ। ਪ੍ਰੋਗਰਾਮ ਨੂੰ ਕੁਝ ਹੱਦ ਤੱਕ ਯੋਗਤਾ ਦੇ ਮੁੱਦਿਆਂ ਦੁਆਰਾ ਰੁਕਾਵਟ ਪਾਈ ਗਈ ਸੀ, ਜਿਸ ਵਿੱਚ ਘਰੇਲੂ ਆਮਦਨੀ ਦੀਆਂ ਸੀਮਾਵਾਂ ਅਤੇ ਖਰੀਦਦਾਰ ਦੁਆਰਾ ਲਏ ਜਾਣ ਵਾਲੇ ਗਿਰਵੀਨਾਮੇ ਦਾ ਆਕਾਰ ਸ਼ਾਮਿਲ ਏ। ਬਿਨੈਕਾਰਾਂ ਨੂੰ ਖਾਸ ਮਾਪਦੰਡਾਂ ਨੂੰ ਪੂਰਾ ਕਰਨ ਦੀ ਲੋੜ ਹੁੰਦੀ ਸੀ, ਜਿਸ ਵਿੱਚ ਸਾਲਾਨਾ ਆਮਦਨ ਅਤੇ ਨਕਦ ਬਚਤ ਨਾਲ ਸੰਬੰਧਿਤ ਯੋਗਤਾਵਾਂ ਸ਼ਾਮਿਲ ਨੇ, ਜਿਸ ਨੇ ਪ੍ਰੋਗਰਾਮ ਨੂੰ ਪ੍ਰਤੀਬਿੰਬਿਤ ਬਣਾਇਆ ਹੋਇਆ ਸੀ।
Canada News bulletin ਵਿੱਚ ਹੁਣ ਤੱਕ ਲਈ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਸਨੋਸਟਾਰਮ ਕਾਰਨ ਯਾਤਰਾ ਕਰਨਾ ਹੋਇਆ ਮੁਸ਼ਕਿਲ, ਸਸਕੇਚੁਆਨ ਦੇ ਵਿੱਚ ਵਿਆਪਕ ਸੜਕਾਂ ਹੋਈਆਂ ਬੰਦ। ਬਾਡੀ ਸ਼ਾਪ ਕੈਨੇਡਾ ਨੇ ਸਟੋਰਾਂ ਨੂੰ ਬੰਦ ਕਰਨ ਦਾ ਕੀਤਾ ਐਲਾਨ, ਕੈਨੇਡਾ ਭਰ ਦੇ ਵਿੱਚ ਤੇਤੀ ਸਟੋਰ ਕੀਤੇ ਜਾਣਗੇ ਬੰਦ। ਅਗਲੇ ਸਾਲ ਤੋਂ ਇਲੈਕਟ੍ਰਿਕ ਵਾਹਨ ਦੇ ਮਾਲਕ ਵੀ ਦੇਣਗੇ ਟੈਕਸ, ਵਾਹਨ ਮਾਲਕਾਂ ਦੀ ਵੱਧ ਗਈ ਚਿੰਤਾ।
ਈਵੀ ਵਾਹਨ ਮਾਲਕਾਂ ਦੀ ਵਧੀ ਚਿੰਤਾ, ਅਗਲੇ ਸਾਲ ਤੋਂ ਇਲੈਕਟ੍ਰੋਨਿਕ ਵਾਹਨ ਮਾਲਕ ਵੀ ਦੇਣਗੇ ਟੈਕਸ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।